ਅੱਜ ਦੇ ਦੌਰ 'ਚ ਮੋਬਾਈਲ ਫੋਨ ਜਿੱਥੇ ਮਨੁੱਖ ਦੀ ਮੁੱਢਲੀ ਲੋੜ 'ਚ ਸ਼ਾਮਲ ਹੋ ਚੁੱਕਾ ਆ, ਉੱਥੇ ਹੀ apple ਆਈਫੋਨ ਇੱਕ ਸਟੇਟਸ ਸਿੰਬਲ ਵਜੋਂ ਵੀ ਦੇਖਿਆ ਜਾ ਰਿਹਾ ਹੈ। apple ਫੋਨ ਦੇ ਨਿਰਮਾਣ ਨੂੰ ਲੈ ਕੇ ਇਸ ਸਮੇਂ ਇੱਕ ਨਵਾਂ ਵਿਵਾਦ ਖੜ੍ਹਾ ਹੋ ਗਿਆ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਪਿਛਲੇ ਦਿਨੀ apple ਦੇ CEO Tim Cook ਨੂੰ ਇਹ ਸਲਾਹ ਦਿੱਤੀ ਸੀ ਕਿ apple ਦਾ ਨਿਰਮਾਣ ਭਾਰਤ 'ਚ ਕਰਨ ਦੀ ਬਜਾਏ ਅਮਰੀਕਾ 'ਚ ਕੀਤਾ ਜਾਵੇ ਤੇ ਨਾਲ ਹੀ ਚੇਤਾਵਨੀ ਦਿੰਦਿਆਂ ਇੱਥੋਂ ਤੱਕ ਵੀ ਕਹਿ ਦਿੱਤਾ ਸੀਗਾ ਕਿ ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਉਹ apple ਦੇ ਉੱਤੇ 25% ਟੈਰਿਫ ਲਾਉਣਗੇ। ਲੱਗਦਾ ਹੈ ਟਰੰਪ ਦੀ ਘੁਰਕੀ ਕੰਮ ਨਹੀਂ ਕਰ ਰਹੀ। ਦਰਅਸਲ ਭਾਰਤ 'ਚ ਆਈਫੋਨ ਅਸੈਂਬਲ ਕਰਨ ਵਾਲੇ ਵਰਕਰ ਪ੍ਰਤੀ ਮਹੀਨਾ ਲਗਭਗ 24,816 ਰੁਪਏ, ਜਾਣੀ ਕਿ 290 ਅਮਰੀਕੀ ਡਾਲਰ ਕਮਾਉਂਦੇ ਨੇ, ਜਦਕਿ ਅਮਰੀਕੀ ਘੱਟੋ ਘੱਟ ਉਜਰਤ ਕਾਨੂੰਨ ਇਸ ਨੂੰ ਲਗਭਗ $2900 ਪ੍ਰਤੀ ਮਹੀਨਾ ਵਧਾ ਸਕਦੇ ਨੇ, ਜੋ ਕਿ ਆਈਫੋਨ ਅਸੈਂਬਲ ਦੀ ਲਾਗਤ ਨੂੰ ਪ੍ਰਤੀ ਫੋਨ ਲਗਭਗ $30 ਤੋਂ ਵਧਾ ਕੇ $300 ਤੋਂ ਵੱਧ ਕਰ ਸਕਦਾ ਹੈ। ਇਸ ਲਈ ਇਹ ਕਿਹਾ ਜਾ ਸਕਦਾ ਹੈ ਕਿ ਅਜਿਹੇ ਕਰਮਚਾਰੀਆਂ ਤੋਂ ਬਿਨਾਂ, ਜਿਨ੍ਹਾਂ ਨੂੰ ਵੱਧ ਤਨਖਾਹ ਦੇਣੀ ਪਵੇਗੀ, ਵੱਡੇ ਪੱਧਰ ਤੇ ਅਮਰੀਕਾ 'ਚ ਨਿਰਮਾਣ ਅਸੰਭਵ ਜਾਪਦਾ ਹੈ। apple ਲਈ ਉਤਪਾਦਨ ਨੂੰ ਅਮਰੀਕਾ 'ਚ ਸ਼ਿਫਟ ਕਰਨ ਨਾਲ ਪ੍ਰਤੀ ਸੈੱਲਫੋਨ ਮੁਨਾਫਾ ਲਗਭਗ $450 ਤੋਂ ਘਟ ਕੇ ਲਗਭਗ $60 ਹੋ ਜਾਵੇਗਾ, ਕਿਉਂਕਿ ਲੇਬਰ ਦੀ ਲਾਗਤ ਵੱਧ ਜਾਵੇਗੀ, ਜਿਸ ਨਾਲ ਕੀਮਤ 'ਚ ਵਾਧਾ ਹੋਵੇਗਾ ਜਾਂ ਫਿਰ ਮੁਨਾਫੇ ਦੇ ਵਿੱਚ ਕਟੌਤੀ ਕਰਨੀ ਪਵੇਗੀ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਅੱਜ ਦੇ ਦੌਰ 'ਚ ਮੋਬਾਈਲ ਫੋਨ ਜਿੱਥੇ ਮਨੁੱਖ ਦੀ ਮੁੱਢਲੀ ਲੋੜ 'ਚ ਸ਼ਾਮਲ ਹੋ ਚੁੱਕਾ ਆ, ਉੱਥੇ ਹੀ apple ਆਈਫੋਨ ਇੱਕ ਸਟੇਟਸ ਸਿੰਬਲ ਵਜੋਂ ਵੀ ਦੇਖਿਆ ਜਾ ਰਿਹਾ ਹੈ। ਪਰ apple ਫੋਨ ਦੇ ਨਿਰਮਾਣ ਨੂੰ ਲੈ ਕੇ ਇਸ ਸਮੇਂ ਇੱਕ ਨਵਾਂ ਵਿਵਾਦ ਖੜ੍ਹਾ ਹੋ ਗਿਆ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਪਿਛਲੇ ਦਿਨੀ apple ਦੇ CEO Tim Cook ਨੂੰ ਇਹ ਸਲਾਹ ਦਿੱਤੀ ਸੀ ਕਿ apple ਦਾ ਨਿਰਮਾਣ ਭਾਰਤ 'ਚ ਕਰਨ ਦੀ ਬਜਾਏ ਅਮਰੀਕਾ 'ਚ ਕੀਤਾ ਜਾਵੇ ਤੇ ਨਾਲ ਹੀ ਚੇਤਾਵਨੀ ਦਿੰਦਿਆਂ ਇੱਥੋਂ ਤੱਕ ਵੀ ਕਹਿ ਦਿੱਤਾ ਸੀਗਾ ਕਿ ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਉਹ apple ਦੇ ਉੱਤੇ 25% ਟੈਰਿਫ ਲਾਉਣਗੇ। ਪਰ ਜਿਹੜੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਮੁਤਾਬਕ ਲੱਗਦਾ ਹੈ ਟਰੰਪ ਦੀ ਘੁਰਕੀ ਕੰਮ ਨਹੀਂ ਕਰ ਰਹੀ। ਇਹਦਾ ਸਭ ਤੋਂ ਵੱਡਾ ਕਾਰਨ ਆਰਥਿਕ ਵਾਧੇ ਘਾਟੇ ਦਾ ਗੁਣਾ ਘਟਾਓ ਕਿਹਾ ਜਾ ਸਕਦਾ ਹੈ। ਦਰਅਸਲ ਭਾਰਤ 'ਚ ਆਈਫੋਨ ਅਸੈਂਬਲ ਕਰਨ ਵਾਲੇ ਵਰਕਰ ਪ੍ਰਤੀ ਮਹੀਨਾ ਲਗਭਗ 24,816 ਰੁਪਏ, ਜਾਣੀ ਕਿ 290 ਅਮਰੀਕੀ ਡਾਲਰ ਕਮਾਉਂਦੇ ਨੇ, ਜਦਕਿ ਅਮਰੀਕੀ ਘੱਟੋ ਘੱਟ ਉਜਰਤ ਕਾਨੂੰਨ ਇਸ ਨੂੰ ਲਗਭਗ $2900 ਪ੍ਰਤੀ ਮਹੀਨਾ ਵਧਾ ਸਕਦੇ ਨੇ, ਜੋ ਕਿ ਆਈਫੋਨ ਅਸੈਂਬਲ ਦੀ ਲਾਗਤ ਨੂੰ ਪ੍ਰਤੀ ਫੋਨ ਲਗਭਗ $30 ਤੋਂ ਵਧਾ ਕੇ $300 ਤੋਂ ਵੱਧ ਕਰ ਸਕਦਾ ਹੈ।
ਇਸ ਲਈ ਇਹ ਕਿਹਾ ਜਾ ਸਕਦਾ ਹੈ ਕਿ ਅਜਿਹੇ ਕਰਮਚਾਰੀਆਂ ਤੋਂ ਬਿਨਾਂ, ਜਿਨ੍ਹਾਂ ਨੂੰ ਵੱਧ ਤਨਖਾਹ ਦੇਣੀ ਪਵੇਗੀ, ਵੱਡੇ ਪੱਧਰ ਤੇ ਅਮਰੀਕਾ 'ਚ ਨਿਰਮਾਣ ਅਸੰਭਵ ਜਾਪਦਾ ਹੈ। apple ਲਈ ਉਤਪਾਦਨ ਨੂੰ ਅਮਰੀਕਾ 'ਚ ਸ਼ਿਫਟ ਕਰਨ ਨਾਲ ਪ੍ਰਤੀ ਸੈੱਲਫੋਨ ਮੁਨਾਫਾ ਲਗਭਗ $450 ਤੋਂ ਘਟ ਕੇ ਲਗਭਗ $60 ਹੋ ਜਾਵੇਗਾ, ਕਿਉਂਕਿ ਲੇਬਰ ਦੀ ਲਾਗਤ ਵੱਧ ਜਾਵੇਗੀ, ਜਿਸ ਨਾਲ ਕੀਮਤ 'ਚ ਵਾਧਾ ਹੋਵੇਗਾ ਜਾਂ ਫਿਰ ਮੁਨਾਫੇ ਦੇ ਵਿੱਚ ਕਟੌਤੀ ਕਰਨੀ ਪਵੇਗੀ। ਭਾਰਤ 'ਚ ਮਾਰਚ 2025 ਤੱਕ ਪਿਛਲੇ 12 ਮਹੀਨਿਆਂ 'ਚ ਲਗਭਗ 22 ਬਿਲੀਅਨ ਅਮਰੀਕੀ ਡਾਲਰ ਦੇ ਆਈਫੋਨ ਅਸੈਂਬਲ ਕੀਤੇ ਗਏ ਸਨ। ਇਹ ਪਿਛਲੇ ਸਾਲ ਨਾਲੋਂ 60% ਜ਼ਿਆਦਾ ਸੀ। ਭਾਰਤ 'ਚ ਆਈਫੋਨ ਦਾ ਉਤਪਾਦਨ ਫੌਕਸਕੌਨ ਦੀ ਮਲਕੀਅਤ ਵਾਲੀ ਫੈਕਟਰੀ 'ਚ ਕੀਤਾ ਜਾਂਦਾ ਹੈ, ਜੋ ਤਾਮਿਲਨਾਡੂ ਦੇ ਵਿੱਚ ਕੰਮ ਕਰਦੀ ਹੈ। ਇਸ ਦੇ ਨਾਲ ਹੀ ਟਾਟਾ ਇਲੈਕਟ੍ਰੋਨਿਕਸ ਅਤੇ ਪੈਗਾਟ੍ਰੋਨ 'ਚ ਵੀ ਉਤਪਾਦਨ ਹੁੰਦਾ ਹੈ। ਇਕੱਲੇ ਫੌਕਸਕੌਨ ਦੀ ਗੱਲ ਕਰ ਲਈਏ ਤਾਂ ਇਸ ਸਾਲ ਭਾਰਤ 'ਚ ਆਪਣੀ ਆਈਫੋਨ ਉਤਪਾਦਨ ਸਮਰੱਥਾ ਨੂੰ ਦੁੱਗਣਾ ਕਰਕੇ 25 ਤੋਂ 30 ਮਿਲੀਅਨ ਯੂਨਿਟ ਤਿਆਰ ਕਰਨ ਦੀ ਯੋਜਨਾ ਬਣਾ ਰਿਹਾ ਹੈ। ਹਾਲਾਂਕਿ ਉਤਪਾਦਨ ਸੰਖਿਆਵਾਂ ਦੇ ਮਾਮਲੇ 'ਚ ਚੀਨ ਅਜੇ ਵੀ ਦਬਦਬਾ ਰੱਖਦਾ ਹੈ ਤੇ ਲਗਭਗ 80% ਆਈਫੋਨ ਅਜੇ ਵੀ ਉੱਥੇ ਹੀ ਬਣਾਏ ਜਾ ਰਹੇ ਨੇ। ਇਸ ਸਭ ਦਰਮਿਆਨ ਇੱਕ ਖਬਰ ਇਹ ਵੀ ਹੈ ਕਿ apple ਆਪਣੀਆਂ ਭਾਰਤ ਨਿਰਮਾਣ ਯੋਜਨਾਵਾਂ ਨੂੰ ਤੇਜ਼ ਕਰ ਰਿਹਾ ਹੈ। ਇੱਕ ਨਵੀਂ ਰਿਪੋਰਟ ਦੇ ਮੁਤਾਬਕ ਦੇਸ਼ ਤੋਂ ਅਮਰੀਕਾ ਨੂੰ ਆਈਫੋਨ ਨਿਰਯਾਤ ਅਪ੍ਰੈਲ ਦੇ ਵਿੱਚ ਇਸੇ ਸਾਲ 76% ਵਧਿਆ ਆ। ਇਸ ਦਾ ਇੱਕ ਵੱਡਾ ਕਾਰਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ made in USA Apple iPhone ਦੀ ਕੀਮਤ $3500, ਯਾਨੀ ਕਿ 2,98,000 ਤੋਂ ਵੱਧ ਹੋ ਸਕਦੀ ਹੈ। ਮਾਰਕੀਟ ਰਿਸਰਚ ਫਰਮ ਓਮਡੀਆ ਦੇ ਨਵੀਨਤਮ ਅਨੁਮਾਨਾਂ ਦੇ ਮੁਤਾਬਕ ਅਪ੍ਰੈਲ 'ਚ ਲਗਭਗ 3 ਮਿਲੀਅਨ ਭਾਰਤ ਨਿਰਮਿਤ ਆਈਫੋਨ ਅਮਰੀਕਾ ਭੇਜੇ ਗਏ ਸਨ। ਇਸ ਦੇ ਮੁਕਾਬਲੇ ਚੀਨ ਤੋਂ ਆਈਫੋਨ ਦੀ ਸ਼ਿਪਮੈਂਟ 76% ਦੀ ਭਾਰੀ ਗਿਰਾਵਟ ਨਾਲ ਸਿਰਫ 9 ਲੱਖ ਯੂਨਿਟ ਰਹਿ ਗਈ। CNBC ਦੇ ਅੰਕੜਿਆਂ ਦੇ ਹਵਾਲੇ ਨਾਲ ਇੱਕ ਰਿਪੋਰਟ ਇਹ ਕਹਿੰਦੀ ਹੈ ਕਿ ਇਹ ਪਹਿਲੀ ਵਾਰ ਹੈ ਜਦੋਂ ਭਾਰਤ ਨੇ ਅਮਰੀਕੀ ਬਾਜ਼ਾਰ ਨੂੰ ਆਈਫੋਨ ਸਪਲਾਈ ਕਰਨ 'ਚ ਚੀਨ ਨੂੰ ਲਗਾਤਾਰ ਪਛਾੜ ਦਿੱਤਾ ਹੈ। ਓਮਡੀਆ ਦੇ ਖੋਜ ਪ੍ਰਬੰਧਕ ਲੇ ਜ਼ੁਆਨ ਚੀਓ ਦੇ ਹਵਾਲੇ ਨਾਲ ਰਿਪੋਰਟ 'ਚ ਕਿਹਾ ਗਿਆ ਹੈ ਕਿ apple ਸਾਲਾਂ ਤੋਂ ਇਸ ਦੇ ਲਈ ਤਿਆਰੀ ਕਰ ਰਿਹਾ ਹੈ। ਅਪ੍ਰੈਲ 'ਚ ਵਾਧਾ ਸੰਭਾਵਿਤ ਤੌਰ ਤੇ ਟੈਰਿਫ ਵਾਧੇ ਤੋਂ ਪਹਿਲਾਂ ਦੀ ਰਣਨੀਤੀ ਨੂੰ ਦਰਸਾਉਂਦਾ ਹੈ। ਅਮਰੀਕਾ 'ਚ ਆਈਫੋਨ ਦੀ ਮੰਗ ਇਸ ਸਮੇਂ ਪ੍ਰਤੀ ਤਿਮਾਹੀ ਲਗਭਗ 20 ਮਿਲੀਅਨ ਹੈ। ਵੈਡਬਸ਼ ਸਿਕਿਉਰਿਟੀਜ਼ ਦੇ ਤਕਨਾਲੋਜੀ ਖੋਜ ਦੇ ਗਲੋਬਲ ਮੁਖੀ ਡੈਨ ਇਵਸ ਨੇ ਹਾਲ ਹੀ 'ਚ ਦੱਸਿਆ ਕਿ ਅਮਰੀਕਾ 'ਚ ਪੂਰੀ ਤਰ੍ਹਾਂ ਨਾਲ ਘਰੇਲੂ ਆਈਫੋਨ ਉਤਪਾਦਨ ਦਾ ਵਿਚਾਰ ਸਿਰਫ ਇੱਕ ਕਾਲਪਨਿਕ ਕਹਾਣੀ ਹੈ। ਗੌਰਤਲਬ ਹੈ ਕਿ ਸਭ ਤੋਂ ਪਹਿਲਾਂ ਆਈਫੋਨ 29 ਜੂਨ 2007 ਨੂੰ ਜਾਰੀ ਕੀਤਾ ਗਿਆ ਸੀ ਤੇ ਜੇ ਅੱਜ ਦੇ ਦੌਰ ਦੀ ਗੱਲ ਕਰ ਲਈਏ ਤੇ ਅੱਜ ਆਈਫੋਨ 16 ਸਭ ਤੋਂ ਨਵੀਂ ਪੀੜ੍ਹੀ ਦਾ ਫੋਨ ਹੈ, ਜੋ ਕਿ ਸਤੰਬਰ 20, 2024 ਨੂੰ ਇੱਕ ਖਾਸ ਮੌਕੇ ਤੇ ਬਾਜ਼ਾਰ 'ਚ ਪੇਸ਼ ਕੀਤਾ ਗਿਆ ਸੀ।
ਫਿਲਹਾਲ ਦਿਓ ਇਜਾਜ਼ਤ, ਦੇਖਦੇ ਰਹੋ TV Punjab.